ਸੰਗਤ ਜੀ, ਇਹ ਸ਼ਲੋਕ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਇਹ ਛੇ ਸੌ ਸਤਾਨਵੇਂ ਅੰਗ ਤੇ ਜੈਤਸਰੀ ਰਾਗ ਦੇ ਵਿੱਚ ਆਉਂਦਾ ਹੈ। ਹੁਕਮਨਾਮਾ ਸਾਹਿਬ ਵੀ ਲਿਆ ਜਾਂਦਾ ਹੈ। ਇਸ ਦਾ ਆਪਾਂ ਉਚਾਰਨ ਸਿੱਖਣਾ ਹੈ। ਸ਼ੁਰੂ ਹੁੰਦਾ ਹੈ ਜੈਤਸਰੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਜਿਨ ਹਰ ਹਿਰਦੈ ਨਾਮ ਨਾ ਬਸਿਓ, ਬਸਿਓ ਤੇ ਬਿਸਰਾਮ ਹੈ। ਤਿੰਨ ਮਾਤ ਕੀਜੈ ਹਰ ਬਾਂਝਾ, ਬਾਂਝਾ ਪੜ੍ਹਨਾ ਤੇ ਬਿੰਦੀ ਲੱਗੀ, ਧਿਆਨ ਰੱਖਣਾ ਤੇ ਝੱਜੇ ਦੀ ਆਵਾਜ਼ ਉਚਾਰਨ ਹੋਵੇ। ਬਾਂਝਾ,
ਬਾਂਝਾ।
ਹਾਂ। ਤਿੰਨ ਸੁੰਨੀ ਦੇਹ ਫਿਰਹਿ ਬਿਨ ਨਾਵੈ, ਨਾਵੈ ਤੇ ਬਿਸਰਾਮ ਹੈ। ਸੁੰਨੀ, ਸੁੰਨੀ ਪੜ੍ਹਨਾ, ਇੱਥੇ ਨੰਨੇ ਲੱਗਾ ਤੇ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਸੁੰਨੀ, ਸੁੰਨੀ, ਹਾਂ।
ਸੁੰਨੀ, ਸੁੰਨੀ।
ਤਿੰਨ ਸੁੰਨੀ ਦੇਹ ਫਿਰਹਿ ਬਿਨ ਨਾਵੈ, ਓਏ ਖੱਪ ਖੱਪ ਮੋਏ ਕਰਾਂਝਾ, ਮੋਏ ਕਰਾਂਝਾ। ਇੱਥੇ ਬਿੰਦੀ ਲੱਗੀ, ਉਚਾਰਨ ਹੋਣਾ ਹੈ ਕਰਾਂਝਾ, ਹਾਂ, ਸਮਝ ਲੱਗ ਗਈ?
ਕਰਾਂਝਾ। ਹਾਂਜੀ।
ਮੇਰੇ ਮਨ ਵਿਸਰਾਮ। ਜਪ ਰਾਮ ਨਾਮ ਹਰ ਮਾਝਾ, ਜਪ ਰਾਮ ਨਾਮ ਹਰ ਮਾਝਾ। ਇਹਨੂੰ ਮਾਝਾ ਪੜ੍ਹਨਾ, ਇੱਥੇ ਬਿੰਦੀ ਨਹੀਂ ਲਾਉਣੀ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਵਿਸਰਾਮ। ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਇਹਨੂੰ ਸਮਝਾ ਪੜ੍ਹਨਾ, ਸਮਝਾ ਨਹੀਂ ਪੜ੍ਹਨਾ, ਮਨ ਸਮਝਾ ਰਹਾਉ। ਹਰ ਕੀਰਤ ਕਲਯੁਗ ਪਦ ਊਤਮ, ਇੱਥੇ ਵਿਸਰਾਮ ਹੈ। ਹਰ ਪਾਈਐ ਸਤਿਗੁਰ ਮਾਝਾ, ਇੱਥੇ ਜਿਹੜਾ ਮਾਝਾ ਲਿਖਿਆ ਤੇ ਉੱਤੇ ਅਧਕ ਲਾ ਕੇ ਉਚਾਰਨ ਹੋਵੇ। ਮਾਝਾ ਨਹੀਂ ਪੜ੍ਹਨਾ ਪੋਲਾ, ਇਹ ਕੱਸ ਕੇ ਬੋਲਣਾ ਮਾਝਾ, ਹਾਂ, ਕੱਸ ਕੇ ਉਚਾਰਨ ਕਰਨਾ ਇਹਨੂੰ।
ਮਾਝਾ।
ਹਰ ਕੀਰਤ ਕਲਯੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ, ਹਉ ਬਲਿਹਾਰੀ ਸਤਿਗੁਰ ਆਪਣੀ, ਇੱਥੇ ਵਿਸਰਾਮ। ਜਿਨ ਗੁਪਤ ਨਾਮ ਪਰਗਾਜਾ, ਪਰਗਾਜਾ ਇਸ ਤਰ੍ਹਾਂ ਪੜ੍ਹਨਾ। ਦਰਸ਼ਨ ਸਾਧ ਮਿਲਿਓ ਵੱਡ ਭਾਗੀ, ਇੱਥੇ ਵਿਸਰਾਮ ਹੈ। ਦਰਸ਼ਨ ਸਾਧ ਮਿਲਿਓ ਵੱਡ ਭਾਗੀ, ਸਭ ਕਿਲਬਿਖ ਗਏ ਗਵਾਜਾ, ਗਏ ਗਵਾਜਾ, ਹਾਂ।
ਗਵਾਜਾ।
ਸਤਿਗੁਰ ਸਾਹੋ ਪਾਇਆ ਵੱਡ ਦਾਣਾ, ਦਾਣਾ ਤੇ ਵਿਸਰਾਮ ਹੈ। ਸਤਿਗੁਰ ਸਾਹੋ ਪਾਇਆ ਵੱਡ ਦਾਣਾ, ਹਰ ਕੀਏ ਬਹੁ ਗੁਣ ਸਾਝਾ। ਸਾਝਾ ਪੜ੍ਹਨਾ, ਇੱਥੇ ਕਈ ਸੰਗਤਾਂ ਬਿੰਦੀ ਲਾ ਕੇ ਉਚਾਰਨ ਕਰ ਜਾਂਦੀਆਂ। ਜੇ ਬਿੰਦੀ ਲਾ ਕੇ ਉਚਾਰਨ ਕਰਦੇ ਆਂ ਤੇ ਉਹ ਵੀ ਸਹੀ ਹੈ, ਬਿੰਦੀ ਤੋਂ ਰਹਿਤ ਆਪਾਂ ਉਚਾਰਨ ਕਰਦੇ ਹਾਂ ਤੇ ਉਹ ਵੀ ਸ਼ੁੱਧ ਹੈ। ਸਮਝ ਲੱਗੀ?
ਹਾਂਜੀ।
ਹਾਂ, ਜੇ ਬਿੰਦੀ ਲਾ ਕੇ ਉਚਾਰਨ ਕਰਦੇ ਹਾਂ ਤੇ ਬਣਦਾ ਸਾਂਝਾ, ਤੇ ਜੇ ਬਿੰਦੀ ਤੋਂ ਰਹਿਤ ਪੜ੍ਹਦੇ ਆ ਸਾਝਾ, ਬਿੰਦੀ ਲਾ ਕੇ ਵੀ ਆਪਾਂ ਉਚਾਰਨ ਕਰ ਸਕਦੇ ਹਾਂ। ਸਤਿਗੁਰ ਸਾਹੋ ਪਾਇਆ ਵੱਡ ਦਾਣਾ, ਹਰ ਕੀਏ ਬਹੁ ਗੁਣ ਸਾਂਝਾ, ਜਿਨ ਕੋ ਕਿਰਪਾ ਕਰੇ ਜਗ ਜੀਵਨ, ਇੱਥੇ ਵਿਸਰਾਮ। ਹਰ ਉਰ ਧਾਰਿਓ ਮਨ ਮਾਝਾ, ਮਨ ਮਾਝਾ, ਧਰਮ ਰਾਏ ਦਰ ਕਾਗਦ ਫਾਰੇ, ਫਾਰੇ ਤੇ ਵਿਸਰਾਮ ਹੈ। ਜਨ ਨਾਨਕ ਲੇਖਾ ਸਮਝਾ, ਲੇਖਾ ਸਮਝਾ। ਸਮਝ ਲੱਗੀ?
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।